ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਿੱਤੂਗਾ ਬਈ ਜਿੱਤੂਗਾ ਝੜੂ ਵਾਲਾ ਜਿੱਤੂਗਾ ਝੜੂ ਵਾਲੇ ਦੀ ਬੱਲੇ ਬੱਲੇ ਹੱਕੀ ਸਾਰੇ ਖੱਲੇ ਖੱਲੇ ਝੜੂ ਵਾਲੇ ਦੀ ਬੱਲੇ ਬੱਲੇ ਹੱਕੀ ਸਾਰੇ ਬੱਲੇ ਬੱਲੇ ਆ ਗਿਆ ਬਈ ਆ ਗਿਆ ਜਿੰਦਾਬਾਦ ਆ ਗਿਆ ਬਈ ਆ ਗਿਆ ਝੜੂ ਵਾਲਾ ਆ ਗਿਆ ਝੜੂ ਵਾਲੇ ਦੀ ਬੱਲੇ ਬੱਲੇ ਹਾ ਵਾਈਗੁਰੂ ਜੀ ਕੀ ਫਤਿਹ ਮੈਂ 35 ਨੰਬਰ ਵਾਰਡ ਤੋਂ ਬਲਦੀਸ਼ ਕੌਰ ਬੋਲ ਰਹੀ ਆ ਜੋ ਸਾਡੇ ਮਹੱਲੇ ਦਾ ਵਿਕਾਸ ਰੁਕਿਆ ਹੋਇਆ ਆ ਉਹ ਅਸੀਂ ਆਮ ਆਦਮੀ ਪਾਰਟੀ ਤੁਹਾਡੇ ਸਿਰ ਮੱਥੇ ਸਾਰਾ ਕੰਮ ਜੋ ਵੀ ਵਿਕਾਸ ਰੁਕਿਆ ਹੋਇਆ ਕੁਲਵਿੰਦਰ ਕੌਰ ਸਾਡੇ ਨੇ ਹੈਗੇ ਇਹ ਆਪਣੇ ਸਾਰਾ ਕੁਝ ਕੰਮ ਆਪਣੇ ਜੋ ਵੀ ਰਹਿੰਦਾ ਹੈ ਕਰਾਉਂਗੀ ਬਾੜ ਨੰਬਰ 35 ਤੋਂ ਆਮ ਆਦਮੀ ਪਾਰਟੀ ਜੋ ਵੀ ਕੰਮ ਰੁਕਿਆ ਸਾਰਾ ਚੌਣ ਸ਼ਾਨ ਝਾੜੂ ਜੋ ਵੀ ਸਾਡਾ ਕੰਮ ਰੁਕਿਆ ਜੋ ਵੀ ਵਿਕਾਸ ਹੈਗਾ ਸਾਡੇ ਕੁਲਵਿੰਦਰ ਕੌਰ ਦੀਦੀ ਇਹ ਸਾਰਾ ਕੰਮ ਮਦਨਪਾਲ ਜੀ ਦੀ ਵਾਈਫ ਸਾਰੇ ਕੁਝ ਇਹ ਕੰਮ ਕਰਾਉਂਗੀ ਕਿਸੇ ਤਰੀਕ ਨੂੰ ਵੋਟ ਪਾ ਕੇ ਸਾਨੂੰ ਕੰਮ ਦਾ ਕੁਲਵਿੰਦਰ ਕੌਰ ਚੋਣ ਚਾਂ ਝਾੜੂ ਝਾੜੂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਐਸੇ ਵੇਲੇ ਝਾੜੂ ਦੀ ਸਰਕਾਰ ਆ ਝਾੜੂ ਵਾਲਿਆਂ ਨੇ ਸਾਰੇ ਕੰਮ ਕਰਦੇ ਤੁਸੀਂ ਜਿੰਨੇ ਵੀ ਕੰਮ ਰੁਕੇ ਹੋਏ ਬਾੜ ਨੰਬਰ 35 ਦੇ ਤੋਂ ਆ ਸਾਰੇ ਸਾਰਿਆਂ ਨੇ ਬੇਨਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਚੋਣ ਚਾਂ 35 ਜੋ ਵੀ ਸਾਡੇ ਟਿਪੀ ਮੇ ਲੇਚ ਗੰਦਾ ਪਾਣੀ ਆ ਰਿਹਾ ਪੀਣ ਦੇ ਯੋਗ ਨਹੀਂ ਕਰ ਕਰ ਫਿਲਟਰ ਲੱਗ ਰਿਹਾ ਆਪਾਂ ਉਹਨੂੰ ਵੀ ਬੰਦ ਕਰਾਂਗੇ ਜਿਹੜਾ ਫਰੈਸ਼ ਪਾਣੀ ਸਿੱਧਾ ਪਾਣੀ ਪੀਵਾਂਗੇ ਜਿਹੜਾ ਅੰਦਾ ਗੰਦਾ ਪਾਣੀ ਘੋਲ-ਘੋਲ ਕੇ ਆ ਰਿਹਾ ਉਹਦਾ ਅਸੀਂ ਵਿਕਾਸ ਕਰਾਂਗੇ ਸਾਰੇ ਜਿੱਤੂਗਾ ਜੜੂ ਵਾਲਾ ਜਿੱਤੂਗਾ ਝੜੂ ਵਾਲੇ ਦੀ ਬੱਲੇ ਬੱਲੇ ਸਾਰੇ ਥੱਲੇ ਥੱਲੇ ਝੜੂ ਵਾਲੇ ਦੀ ਬੱਲੇ ਬੱਲੇ ਸਾਰੇ ਥੱਲੇ ਥੱਲੇ ਆ ਗਿਆ ਵੀ ਆ ਗਿਆ ਛਾ ਗਿਆ ਵੀ ਛਾ ਗਿਆ ਝੜੂ ਵਾਲਾ ਛਾ ਗਿਆ ਝੜੂ ਵਾਲੇ ਦੀ ਬੱਲੇ ਬੱਲੇ No!